ਮਹੱਲਾ ਤੀਜਾ। ਨਦਰੀ ਆਵਦਾ ਨਾਲ ਨ ਚੱਲਈ, ਵੇਖੋ ਕੋ ਵਿਉਪਾਏ। ਬੇਸ਼ੱਕ ਨਿਰਣਾ ਕਰਕੇ ਵੇਖ ਲਓ, ਜੋ ਕੁਝ ਇਹਨਾਂ ਅੱਖੀਆਂ ਨਾਲ ਦਿਸਦਾ ਹੈ, ਜੀਭ ਦੇ ਨਾਲ ਨਹੀਂ ਜਾ ਸਕਦਾ। ਸਤਿਗੁਰ ਸੱਚ ਦ੍ਰਿੜਾਇਆ, ਸੱਚ ਰਹੋ ਰਹੋ ਲਿਵ ਲਾਏ। ਇਸ ਕਰਕੇ ਸਤਿਗੁਰੂ ਨੇ ਨਿਸ਼ਚਾ ਕਰਾਇਆ ਹੈ ਕਿ ਸੱਚਾ ਪ੍ਰਭੂ ਨਾਲ ਨਿਭਣ ਯੋਗ ਹੈ, ਤਾਂ ਤੇ ਪ੍ਰਭੂ ਵਿੱਚ ਬਿਰਤੀ ਜੋੜੀ ਰੱਖੇ। ਨਾਨਕ ਸਬਦੀ ਸੱਚ ਹੈ, ਕਰਮੀ ਪੱਲੇ ਪਾਏ। ਹੇ ਨਾਨਕ, ਜੇ ਪ੍ਰਭੂ ਦੀ ਮਿਹਰ ਹੋਵੇ ਤਾਂ ਗੁਰੂ ਦੇ ਸ਼ਬਦ ਦੀ ਰਾਹੀਂ ਸੱਚਾ ਹਰੀ ਹਿਰਦੇ ਵਿੱਚ ਵਸਦਾ ਹੈ। ਪਉੜੀ। ਹਰਿ ਅੰਦਰ ਬਾਹਰ ਇਕ ਤੂੰ, ਤੂੰ ਜਾਣੈ ਭੇਤ। ਹੇ ਹਰੀ, ਤੂੰ ਸਭਨੀ ਥਾਈਂ ਅੰਦਰ ਬਾਹਰ ਵਿਆਪਕ ਹੈ, ਇਸ ਕਰਕੇ ਜੀਵਾਂ ਦੇ ਹਿਰਦਿਆਂ ਨੂੰ ਤੂੰ ਹੀ ਜਾਣਦਾ ਹੈ। ਜੋ ਕੀਚੈ ਸੋ ਹਰਿ ਜਾਣਦਾ, ਮੇਰੇ ਮਨ ਹਰਿ ਚੇਤ। ਹੇ ਮੇਰੇ ਮਨ, ਜੋ ਕੁਝ ਕਰੀਦਾ ਹੈ ਸਭ ਥਾਈਂ ਵਿਆਪਕ ਹੋਣ ਕਰਕੇ ਉਹ ਹਰੀ ਜਾਣਦਾ ਹੈ, ਤਾਂ ਤੇ ਉਸ ਦਾ ਸਿਮਰਨ ਕਰ। ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਪਾਪ ਕਰਨ ਵਾਲੇ ਨੂੰ ਰੱਬ ਤੋਂ ਡਰ ਲੱਗਦਾ ਹੈ ਤੇ ਧਰਮੀ ਵੇਖ ਕੇ ਖਿੜਦਾ ਹੈ। ਤੂੰ ਸੱਚਾ ਆਪ ਨਿਆਉ ਸੱਚ, ਤਾਂ ਡਰੀਐ ਕੇਤ। ਹੇ ਹਰੀਏ, ਡਰੀਏ ਵੀ ਕਿਉਂ, ਜਦੋਂ ਜਿਹਾ ਤੂੰ ਆਪ ਸੱਚਾ ਹੈ, ਤਿਹਾ ਤੇਰਾ ਨਿਆਉ ਵੀ ਸੱਚਾ ਹੈ। ਜਿਨਾ ਨਾਨਕ ਸੱਚ ਪਛਾਣਿਆ, ਸੇ ਸੱਚ ਰਲੇਤ। ਡਰਨਾ ਤਾਂ ਕਿਤੇ ਰਹਾ। ਹੇ ਨਾਨਕ, ਜਿਨ੍ਹਾਂ ਨੂੰ ਸੱਚੇ ਹਰੀ ਦੀ ਸਮਝ ਪਈ ਹੈ, ਉਹ ਉਸ ਦੇ ਵਿੱਚ ਹੀ ਰਲ ਜਾਂਦੇ ਹਨ, ਭਾਵ ਉਸ ਦੇ ਨਾਲ ਇੱਕ ਮਿੱਕ ਹੋ ਜਾਂਦੇ ਹਨ। ਸ਼ਲੋਕ ਮਹੱਲਾ ਤੀਜਾ। ਕਲਮ ਜਲੋ ਸਣ ਮਸਵਾਣੀਐ, ਕਾਗਦ ਭੀ ਜਲ ਜਾਉ। ਸੜ ਜਾਏ ਉਹ ਕਲਮ ਸਮੇਤ ਦਵਾਤ ਦੇ, ਤੇ ਉਹ ਕਾਗਜ਼ ਵੀ ਸੜ ਜਾਏ। ਲਿਖਣ ਵਾਲਾ ਜਲ ਬਲਉ, ਜਨ ਲਿਖਿਆ ਦੂਜਾ ਭਾਉ। ਲਿਖਣ ਵਾਲਾ ਵੀ ਸੜ ਮਰੇ, ਜਿਸ ਨੇ ਨਿਰਾ ਮਾਇਆ ਦੇ ਪਿਆਰ ਦਾ ਲੇਖਾ ਲਿਖਿਆ ਹੈ। ਨਾਨਕ ਪੂਰਬ ਲਿਖਿਆ ਕਮਾਵਣਾ, ਅਵਰ ਨ ਕਰਨਾ ਜਾਏ। ਕਿਉਂਕਿ ਹੇ ਨਾਨਕ, ਜੀਵ ਉਹੀ ਕੁਝ ਕਮਾਉਂਦਾ ਹੈ ਜੋ ਸੰਸਕਾਰ ਆਪਣੇ ਚੰਗੇ ਮੰਦੇ ਕੀਤੇ ਕੰਮਾਂ ਅਨੁਸਾਰ ਪਹਿਲਾਂ ਤੋਂ ਆਪਣੇ ਹਿਰਦੇ ਉੱਤੇ ਲਿਖੀ ਜਾਂਦਾ ਹੈ। ਜੀਵ ਇਸ ਦੇ ਉਲਟ ਕੁਝ ਨਹੀਂ ਕਰ ਸਕਦਾ। ਮਹੱਲਾ ਤੀਜਾ। ਹੋਰ ਕੂੜ ਪੜਨਾ ਕੂੜ ਬੋਲਣਾ, ਮਾਇਆ ਨਾਲ ਪਿਆਰ।
ਹੋਰ ਮਾਇਆ ਸੰਬੰਧੀ ਪੜ੍ਹਨਾ ਵਿਅਰਥ ਉੱਦਮ ਹੈ, ਹੋਰ ਬੋਲਣਾ ਵੀ ਵਿਅਰਥ, ਕਿਉਂਕਿ ਇਹ ਉੱਦਮ ਮਾਇਆ ਨਾਲ ਪਿਆਰ ਵਧਾਉਂਦੇ ਹਨ। ਬਿਨ ਨਾਨਕ ਬਿਨ ਨਾਵੈ ਕੋ ਥਿਰ ਨਹੀਂ, ਪੜ ਪੜ ਹੋਏ ਖੁਆਰ। ਹੇ ਨਾਨਕ, ਪ੍ਰਭੂ ਦੇ ਨਾਮ ਤੋਂ ਬਿਨਾਂ ਕੋਈ ਵੀ ਸਦਾ ਨਹੀਂ ਰਹਿਣਾ, ਭਾਵ ਸਦਾ ਨਾਲ ਨਹੀਂ ਨਿਭਣਾ। ਇਸ ਵਾਸਤੇ ਜੇ ਕੋਈ ਹੋਰ ਪੜ੍ਹਦਿਆਂ ਹੀ ਪੜ੍ਹਦਾ ਹੈ, ਖੁਆਰ ਹੁੰਦਾ ਹੈ। ਪਉੜੀ। ਹਰ ਕੀ ਵਡਿਆਈ ਵੱਡੀ ਹੈ, ਹਰ ਕੀਰਤਨ ਹਰ ਕਾ। ਜਿਸ ਹਰੀ ਦਾ ਧਰਮ ਦਾ ਨਿਆਂ ਹੈ, ਉਸ ਦੀ ਸਿਫਤ ਸਲਾਹ ਤੇ ਉਸ ਦਾ ਕੀਰਤਨ ਕਰਨਾ, ਇਹੋ ਜੀਵ ਲਈ ਵੱਡੀ ਕਰਨੀ ਹੈ। ਹਰ ਕੀ ਵਡਿਆਈ ਵੱਡੀ ਹੈ, ਜਾਂ ਨਿਆਉ ਹੈ ਧਰਮ ਕਾ। ਜਿਸ ਹਰੀ ਦਾ ਧਰਮ ਦਾ ਨਿਆਂ ਹੈ, ਉਸ ਦੀ ਸਿਫਤ ਸਲਾਹ ਤੇ ਉਸ ਦਾ ਕੀਰਤਨ ਕਰਨਾ, ਇਹੋ ਜੀਵ ਲਈ ਵੱਡੀ ਕਰਨੀ ਹੈ। ਹਰ ਕੀ ਵਡਿਆਈ ਵੱਡੀ ਹੈ, ਜਾਂ ਫਲ ਹੈ ਜੀਅ ਕਾ। ਹਰੀ ਦੀ ਵਡਿਆਈ ਕਰਨੀ ਸਭ ਤੋਂ ਚੰਗਾ ਕੰਮ ਹੈ, ਕਿਉਂਕਿ ਜੀਵ ਦਾ ਅਸਲੀ ਫਲ ਹੀ ਇਹੋ ਹੈ, ਭਾਵ ਜਨਮ ਮਨੋਰਥ ਹੀ ਇਹੀ ਹੈ। ਹਰ ਕੀ ਵਡਿਆਈ ਵੱਡੀ ਹੈ, ਜਾਂ ਨ ਸੁਣਈ ਕਹਿਆ ਚੁਗਲ ਕਾ। ਜੋ ਪ੍ਰਭੂ ਚੁਗਲ ਦੀ ਗੱਲ ਵੱਲ ਕੰਨ ਨਹੀਂ ਧਰਦਾ, ਉਸ ਦੀ ਸਿਫਤ ਕਰਨੀ ਵੱਡੀ ਕਰਨੀ ਹੈ। ਹਰ ਕੀ ਵਡਿਆਈ ਵੱਡੀ ਹੈ, ਅਪੁੱਛਿਆ ਦਾਨ ਦੇਵ ਕਾ। ਜੋ ਪ੍ਰਭੂ ਕਿਸੋਂ ਨੂੰ ਪੁੱਛ ਕੇ ਦਾਨ ਨਹੀਂ ਦਿੰਦਾ, ਉਸ ਦੀ ਵਡਿਆਈ ਉੱਤਮ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।